ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ, ਮੋਟਾਪੇ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਨਾ ਤੁਹਾਡਾ ਕਦੇ ਜ਼ਿੰਦਗੀ 'ਚ ਮੋਟਾਪਾ ਵਧੇਗਾ, ਨਾ ਤੁਸੀਂ ਕਦੇ ਜ਼ਿੰਦਗੀ 'ਚ ਬਿਮਾਰ ਹੋਵੋਗੇ। ਉਹ ਕੁਦਰਤ ਨੇ ਸਾਡੇ ਵਾਸਤੇ ਬਣਾਏ ਨੇ। ਉਹ ਜਿਹੜੀ ਕੁਦਰਤ ਆ ਉਹ ਸਾਡੀ ਸਾਰਿਆਂ ਦੀ ਮਾਂ ਵਾ। ਤੁਹਾਡੇ ਨਾਲੋਂ ਸਿਆਣਾ ਤਾਂ ਤੁਹਾਡਾ ਡੰਗਰ ਹੀ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr. SAROAY FITNESS ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਅਗਰ ਤੁਸੀਂ ਚਾਹੁੰਦੇ ਹੋ ਵੀ ਯਾਰ ਇੱਕ ਤਾਂ ਸਾਡਾ ਜਿਹੜਾ ਭਾਰ ਆ ਉਹ ਨਾ ਵਧੇ ਤੇ ਇੱਕ ਅਸੀਂ ਕਦੇ ਵੀ ਜ਼ਿੰਦਗੀ ਦੇ ਵਿੱਚ ਬਿਮਾਰ ਨਾ ਹੋਈਏ। ਸੋ ਪਲੀਜ਼ ਅਗਰ ਤੁਸੀਂ ਇਹ ਚਾਹੁੰਦੇ ਹੋ ਨਾ, ਤਾਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਮੈਂ ਦੋ ਚਾਰ ਗੱਲਾਂ ਇਹੋ ਜਿਹੀਆਂ ਸ਼ੇਅਰ ਕਰਾਂਗਾ, ਅਗਰ ਤੁਸੀਂ ਉਹ ਗੱਲਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ, ਆਪਣੀ ਲਾਈਫ ਦੇ ਵਿੱਚ ਤੁਸੀਂ ਅਪਣਾ ਲੈਂਦੇ ਹੋ ਨਾ, ਤਾਂ ਤੁਹਾਨੂੰ ਮੈਂ ਗਾਰੰਟੀ ਦਿੰਦਾ, ਤੁਹਾਨੂੰ ਲਿਖ ਕੇ ਦਿੰਦਾ, ਨਾ ਤੁਹਾਡਾ ਕਦੇ ਜ਼ਿੰਦਗੀ 'ਚ ਮੋਟਾਪਾ ਵਧੇਗਾ, ਨਾ ਤੁਸੀਂ ਕਦੇ ਜ਼ਿੰਦਗੀ 'ਚ ਬਿਮਾਰ ਹੋਵੋਗੇ। ਕਿਉਂਕਿ ਯਾਰ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਆਪਣੀ ਲਾਈਫ ਦਾ ਐਕਸਪੀਰੀਅੰਸ ਆ ਜਿਹੜਾ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਕਿ ਪਲੀਜ਼ ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ, ਪਲੀਜ਼ ਮੇਰੇ YouTube channel ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਅਗਰ ਤੁਸੀਂ ਮੇਰੇ YouTube channel ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿਣਾ ਵਾ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਦੇਖੋ, ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਚਾਹੁੰਦੇ ਹੋ ਵੀ ਯਾਰ ਨਾ ਸਾਨੂੰ ਮੋਟਾਪਾ ਹੋਵੇ, ਨਾ ਸਾਨੂੰ ਕੋਈ ਬਿਮਾਰੀ ਹੋਵੇ, ਵੀ ਅਸੀਂ ਹਮੇਸ਼ਾ ਫਿੱਟ ਰਹੀਏ ਤੇ ਸਾਡੀ ਜਿਹੜੀ ਸਿਹਤ ਆ ਬਿਲਕੁਲ ਤੰਦਰੁਸਤ ਰਹੇ, ਉਹਦੇ ਵਾਸਤੇ ਤੁਹਾਨੂੰ ਕੀ ਕਰਨਾ ਪਊਗਾ? ਉਹਦੇ ਵਾਸਤੇ ਤੁਸੀਂ ਕੋਈ ਪੈਸਾ ਨਹੀਂ ਲਾਣਾ ਹੈਗਾ ਪੱਲਿਓਂ, ਕੋਈ ਕੁਛ ਨਹੀਂ ਕਰਨਾ ਹੈਗਾ, ਬਸ ਸਿਰਫ ਇੱਕ ਕੰਮ ਆ, ਤੁਸੀਂ ਉਹ ਕਰ ਲਓ। ਉਹ ਕੰਮ ਹੈਗਾ ਵਾ ਵੀ ਤੁਸੀਂ ਕੁਦਰਤ ਨੂੰ ਪਿਆਰ ਕਰੋ। ਬਸ ਜੇ ਤੁਸੀਂ ਕੁਦਰਤ ਨੂੰ ਪਿਆਰ ਕਰੋਗੇ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ, ਲਿਖ ਕੇ ਦਿੰਦਾ, ਤੁਸੀਂ ਕਦੇ ਜ਼ਿੰਦਗੀ 'ਚ ਨਾ ਤਾਂ ਤੁਸੀਂ ਕਦੇ ਬਿਮਾਰ ਹੋਵੋਗੇ, ਨਾ ਤੁਸੀਂ ਕਦੇ ਮੋਟੇ ਹੋਵੋਗੇ। ਕਿਉਂਕਿ ਯਾਰ ਇਹ ਮੇਰੀ ਲਾਈਫ ਦਾ ਐਕਸਪੀਰੀਅੰਸ ਆ, ਇਹ ਚੀਜ਼ਾਂ ਮੈਂ ਖੁਦ ਅਪਣਾ ਕੇ ਦੇਖੀਆਂ ਨੇ ਤੇ ਹਜੇ ਵੀ ਮੈਂ ਉਸੇ ਨਿਯਮਾਂ ਦੇ ਉੱਤੇ ਹੀ ਚੱਲਦਾ ਪਿਆ ਵਾਂ। ਮਤਲਬ ਕੁਦਰਤ ਨੂੰ ਪਿਆਰ ਕਿਵੇਂ ਕਰਨਾ ਵਾ? ਦੇਖੋ, ਜੋ ਵੀ ਚੀਜ਼ਾਂ ਕੁਦਰਤ ਵੱਲੋਂ ਬਣਾਈਆਂ ਗਈਆਂ ਨੇ ਨਾ, ਆਪਣੇ ਖਾਣੇ ਦੇ ਵਿੱਚ ਤੁਸੀਂ ਉਹ ਸ਼ਾਮਲ ਕਰੋ, ਜਿਵੇਂ ਦਾ ਮਾਹੌਲ ਆ ਉਹਦੇ ਵਿੱਚ ਰਹਿਣ ਦੀ ਕੋਸ਼ਿਸ਼ ਕਰੋ, ਕਿਉਂਕਿ ਉਹ ਜਿਹੜੀ ਕੁਦਰਤ ਆ ਉਹ ਸਾਡੀ ਸਾਰਿਆਂ ਦੀ ਮਾਂ ਵਾ। ਆਪਾਂ ਜਿੰਨੇ ਵੀ ਧਰਤੀ ਦੇ ਉੱਤੇ ਇਨਸਾਨ ਆ, ਜੀਵ ਜੰਤੂ ਆ, ਆਪਾਂ ਉਹਦੇ ਬੱਚੇ ਆ। ਮੰਨ ਕੇ ਚੱਲੋ ਆਪਣੀ ਜਿਹੜੀ ਮਾਂ ਵਾ, ਆਪਣੀ ਮਾਂ ਕਦੇ ਨਹੀਂ ਨਾ ਕਹਿੰਦੀ ਹੈਗੀ ਵੀ ਜਿਹੜਾ ਮੇਰਾ ਬੱਚਾ ਵਾ ਉਹਨੂੰ ਕਦੇ ਕਿਸੇ ਤਰ੍ਹਾਂ ਦੀ ਦੁੱਖ ਤਕਲੀਫ ਹੋਵੇ, ਹਨਾ, ਉਹ ਕਦੇ ਨਹੀਂ ਨਾ ਚਾਹੁੰਦੀ। ਇਸੇ ਤਰ੍ਹਾਂ ਕੁਦਰਤ ਕਹਿੰਦੀ ਆ, ਕੁਦਰਤ ਕਹਿੰਦੀ ਆ ਵੀ ਇਹ ਜਿਹੜੇ ਧਰਤੀ ਦੇ ਉੱਤੇ ਪ੍ਰਾਣੀ ਨੇ, ਮਨੁੱਖ ਨੇ ਜਿਹੜੇ, ਹਨਾ, ਜੀਵ ਜੰਤੂ ਨੇ, ਇਹ ਸਾਰੇ ਮੇਰੇ ਬੱਚੇ ਨੇ, ਵੀ ਇਹਨਾਂ ਨੂੰ ਕਦੇ ਜ਼ਿੰਦਗੀ ਦੇ ਵਿੱਚ ਕੁਛ ਨਾ ਹੋਵੇ। ਉਹ ਵੀ ਇਹੀ ਚੀਜ਼ ਚਾਹੁੰਦੀ ਆ। ਪਰ ਅਸੀਂ ਬਿਮਾਰ ਕਿਉਂ ਹੋ ਜਾਂਦੇ ਹਾਂ, ਸਾਡਾ ਮੋਟਾਪਾ ਕਿਉਂ ਵੱਧਦਾ ਵਾ? ਜਦੋਂ ਅਸੀਂ ਕੁਦਰਤ ਦੇ ਖਿਲਾਫ ਜਾਣਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਕਹਿੰਦੇ ਵੀ ਕੁਦਰਤ ਕੁਛ ਨਹੀਂ ਹੈਗੀ ਯਾਰ, ਜੋ ਕੁਛ ਹੈਗੇ ਆ ਉਹ ਅਸੀਂ ਹੀ ਆ।
ਅਸੀਂ ਦੇਖੋ ਜੋ ਕੁਦਰਤ ਦੀਆਂ ਚੀਜ਼ਾਂ ਬਣਾਈਆਂ ਨੇ, ਨਾ ਤਾਂ ਅਸੀਂ ਉਹ ਖਾਂਦੇ ਹੈਗੇ, ਜੋ ਕੁਦਰਤ ਨੇ ਸਾਨੂੰ ਪੀਣ ਵਾਸਤੇ ਦਿੱਤਾ ਅਸੀਂ ਉਹ ਵੀ ਨਹੀਂ ਪੀਂਦੇ ਹੈਗੇ। ਅਸੀਂ ਉਹ ਸਾਰੀ ਚੀਜ਼ਾਂ ਨੂੰ ਛੱਡ ਕੇ ਅਸੀਂ ਆਪਣੀਆਂ ਬਣਾਈਆਂ ਹੋਈਆਂ ਚੀਜ਼ਾਂ ਵੱਲ ਹੋ ਗਏ ਹਾਂ। ਜਿਵੇਂ ਕਿ ਮੰਨ ਕੇ ਚੱਲੋ ਜੰਕ ਫੂਡ ਹੋ ਗਿਆ, ਬਰਗਰ ਹੋ ਗਿਆ, ਪੀਜ਼ਾ ਹੋ ਗਿਆ, ਨਿਊਡਲ ਹੋ ਗਏ, ਟਿੱਕੀਆਂ ਹੋ ਗਈਆਂ, ਹੈ ਨਾ, ਗੰਦਾ ਮੰਦਾ ਤੇਲ ਹੋ ਗਿਆ, ਮੱਖਣ ਹੋ ਗਿਆ, ਲਟਰਮ ਪਟਰਮ ਹੋ ਗਿਆ ਗੰਦਾ ਮੰਦਾ, ਅਸੀਂ ਉਹਦੇ ਵੱਲ ਜ਼ਿਆਦਾ ਤੁਰ ਪਏ ਹਾਂ, ਹੈ ਨਾ। ਪਾਣੀ ਆ ਗਏ, ਪਾਣੀ ਹੋਰ ਹੀ ਤਰੀਕੇ ਦੇ ਆਈ ਆ, ਲੋਕ ਕਦੇ ਉਹ ਪਾਣੀ ਪੀ ਲਓ, RO ਵਾਲਾ ਪਾਣੀ ਪੀ ਲਓ, ਉਹ ਪੀ ਲਓ। ਮੈਂ ਯਾਰ ਆਪਣੀ ਜ਼ਿੰਦਗੀ 'ਚ ਮੈਂ ਅੱਜ ਤੱਕ ਕਦੇ ਮੈਂ RO ਦਾ ਪਾਣੀ ਨਹੀਂ ਪੀਤਾ ਹੈਗਾ, ਕਿਉਂਕਿ ਜਦੋਂ RO ਦਾ ਪਾਣੀ ਅਸੀਂ ਪੀਂਦੇ ਹਾਂ, ਹਾਂ ਕਹਿੰਦੇ ਆ ਯਾਰ ਵੀ RO ਦਾ ਪਾਣੀ ਜਿਹੜਾ ਸ਼ੁੱਧ ਆ, ਐਂ ਆ ਜੋ ਆ, ਕੁਛ ਨਹੀਂ ਹੈਗਾ। ਉਹ ਕਹਿੰਦੇ ਜਦੋਂ RO ਦਾ ਪਾਣੀ ਆਉਂਦਾ ਨਾ, ਉਹਦੇ ਵਿੱਚ ਬਹੁਤ ਜ਼ਿਆਦਾ ਇਹੋ ਜਿਹੇ ਮਿਨਰਲ ਹੁੰਦੇ ਨੇ ਜਿਹੜੇ RO ਉਹਨਾਂ ਨੂੰ ਉਹਦੇ ਵਿੱਚੋਂ ਪਾਣੀ ਦੇ ਵਿੱਚੋਂ ਕੱਟ ਕਰ ਦਿੰਦਾ ਵਾ। ਜਦੋਂ ਉਹ ਕੱਟ ਕਰ ਦਿੰਦੇ ਨੇ ਤਾਂ ਤੁਹਾਡੀ ਬੋਡੀ ਨੂੰ ਲੱਗਦਾ ਹੀ ਨਹੀਂ ਹੈਗਾ। ਕੈਲਸ਼ੀਅਮ ਉਹਦੇ ਵਿੱਚੋਂ ਨਿਕਲ ਜਾਂਦਾ, ਵਿਟਾਮਿਨ ਕਿੰਨੇ ਪਾਣੀ ਦੇ ਵਿੱਚੋਂ ਨਿਕਲ ਜਾਂਦੇ ਆ, ਕਿਉਂਕਿ ਜਿਹੜੀ ਸਾਡੀ ਬੋਡੀ ਆ ਇਹ 85-90% ਪਾਣੀ ਦੇ ਸਿਰ 'ਤੇ ਹੀ ਖੜ੍ਹੀ ਆ, ਪਾਣੀ ਦੇ ਸਿਰ 'ਤੇ ਖੜ੍ਹੀ, ਤੇ ਜਿਹੜੇ ਉਹਦੇ ਵਿੱਚ ਪਾਣੀ ਦੇ ਵਿੱਚ ਮਿਨਰਲ ਹੁੰਦੇ ਨੇ ਉਹਦੇ ਸਿਰ 'ਤੇ ਖੜ੍ਹੀ ਆ। ਜੇ ਆਪਾਂ ਉਹਦੇ ਵਿੱਚੋਂ ਮਿਨਰਲ ਹੀ ਆਪਾਂ ਕੱਢ ਦਾਂਗੇ ਤਾਂ ਪਾਣੀ ਫਿਰ ਕੀ ਰਹਿ ਗਿਆ? ਜੇ ਮੰਨ ਕੇ ਚੱਲੋ 100% ਮਿਨਰਲ ਪਾਣੀ ਦੇ ਵਿੱਚ ਨੇ, ਆਪਾਂ ਉਹਦੇ ਵਿੱਚੋਂ 50% ਮਿਨਰਲ ਕੱਢ ਦਈਏ ਤੇ 50% ਆਪਾਂ ਮਿਨਰਲ ਆਪਣੀ ਬੋਡੀ ਦੇ ਵਿੱਚ ਚੱਲ ਜੇ, ਤਾਂ ਕੀ ਆਪਣੀ ਜਿਹੜੀ ਬੋਡੀ ਆ ਉਹ ਗਰੋਥ ਕਰ ਪਾਏਗੀ? ਨਹੀਂ ਕਰ ਪਾਏਗੀ, ਨਾ ਬਿਮਾਰੀਆਂ ਨਾਲ ਲੜੇਗੀ। ਸੋ ਇਸ ਕਰਕੇ ਜਿਹੜੇ ਮੇਰੇ ਭੈਣ ਭਰਾ RO ਦਾ ਪਾਣੀ ਪੀਂਦੇ ਨੇ, ਕਈ ਬੰਦੇ ਨੂੰ ਤਾਂ ਮੇਰੀ ਗੱਲ ਇਹ ਬਿਲਕੁਲ ਯਕੀਨ ਨਹੀਂ ਹੋਵੇਗਾ, ਕਹੂਗਾ ਯਾਰ ਤੂੰ ਐਵੇਂ ਬੋਲੀ ਜਾਂਦਾ, ਤੈਨੂੰ ਪਤਾ ਨਹੀਂ ਹੈਗਾ, ਵਾਸਤਾ ਨਹੀਂ। ਪਰ ਇਹ ਮੇਰਾ ਖੁਦ ਦਾ ਐਕਸਪੀਰੀਅੰਸ ਆ। ਜੇ ਤੁਸੀਂ ਪਾਣੀ ਪੀਣਾ ਨਾ, RO ਦਾ ਪਾਣੀ ਪੀਣਾ ਬੰਦ ਕਰ ਦਿਓ। ਜੇ ਤੁਸੀਂ ਪਾਣੀ ਪੀਣਾ ਨਾ, ਜਿਹੜਾ ਤਾਜ਼ਾ ਪਾਣੀ ਆਉਂਦਾ, ਟੂਟੀ ਦਾ ਪਾਣੀ ਆਉਂਦਾ, ਮੋਟਰ ਦਾ ਪਾਣੀ ਆਉਂਦਾ, ਟਿਊਬਵੈੱਲ ਦਾ ਪਾਣੀ ਆਉਂਦਾ, ਉਹਨੂੰ ਲਿਆ ਕੇ ਤੁਸੀਂ ਘਰ ਦੇ ਵਿੱਚ ਤੁਸੀਂ ਉਹਨੂੰ ਗਰਮ ਕਰ ਲਓ। ਜਦੋਂ ਗਰਮ ਹੋ ਜਾਏਗਾ ਉਹਨੂੰ ਰੱਖ ਲਓ ਠੰਡਾ ਹੋਣ 'ਤੇ, ਠੰਡਾ ਹੋਣ ਤੋਂ ਬਾਅਦ ਤੁਸੀਂ ਪੀਓ। ਜਾਂ ਫਿਰ ਤੁਸੀਂ ਉਹਨੂੰ ਪਾਣੀ ਨੂੰ ਲਿਆ ਕੇ ਘੜੇ ਦੇ ਵਿੱਚ, ਮਿੱਟੀ ਦਾ ਜਿਹੜਾ ਘੜਾ ਹੁੰਦਾ ਵਾ, ਘੜੇ ਦੇ ਵਿੱਚ ਪਾ ਲਓ। ਪੁਰਾਣੇ ਬਜ਼ੁਰਗ ਦੇਖ ਲਓ ਕੀ ਕਰਦੇ ਸੀਗੇ, ਜਿਹੜੇ ਵੀ ਸਾਡੇ ਪੁਰਾਣੇ ਬਜ਼ੁਰਗ ਸੀ, ਜਦੋਂ ਉਹ ਪਾਣੀ ਕੀ ਕਰਦੇ ਸੀ, ਮੋਟਰਾਂ ਤੋਂ, ਟਿਊਬਵੈੱਲਾਂ ਤੋਂ, ਘੜਿਆਂ ਤੋਂ ਭਰ ਲੈਂਦੇ ਹੁੰਦੇ ਸੀ, ਉਹ ਘੜਿਆਂ ਦੇ ਵਿੱਚ ਪਾਉਂਦੇ ਹੁੰਦੇ ਸੀ। ਉਦੋਂ ਕਿਹੜਾ RO ਹੁੰਦਾ ਸੀ ਤੇ ਉਦੋਂ ਬਿਮਾਰੀ ਦੱਸੋ ਕੋਈ ਹੁੰਦੀ ਸੀ? ਨਹੀਂ ਹੁੰਦੀ ਸੀ, ਨਹੀਂ ਹੁੰਦੀ ਸੀ ਨਾ। ਕਿਉਂ? ਕਿਉਂਕਿ ਉਦੋਂ ਆ ਜਿਹੜਾ ਧਾਮ ਜਾਮ ਜਾਂ ਨਹੀਂ ਸੀ ਆਇਆ, ਉਹ ਘੜੇ ਦਾ ਪਾਣੀ ਪੀਂਦੇ ਸੀਗੇ। ਅੱਜ ਦੇ ਸਮੇਂ ਦੇ ਵਿੱਚ ਉਹ ਘੜਾ ਕਿਸੇ ਦੇ ਘਰੇ ਹੋਣਾ ਹੀ ਨਹੀਂ ਮੈਨੂੰ ਲੱਗਦਾ। ਸੋ ਇਸ ਕਰਕੇ ਆਪਣਾ ਤਾਜ਼ਾ ਪਾਣੀ ਭਰ ਕੇ ਉਹਨੂੰ ਘੜੇ ਦੇ ਵਿੱਚ ਪਾ ਕੇ ਰੱਖ ਲਓ ਤੇ ਹਮੇਸ਼ਾ ਘੜੇ ਦਾ ਪਾਣੀ ਪੀਓ, ਸਰਦੀਆਂ ਦੇ ਵਿੱਚ ਵੀ ਤੇ ਗਰਮੀਆਂ ਦੇ ਵਿੱਚ ਵੀ, ਠੀਕ ਆ ਜੀ। ਅਸੀਂ ਕੀ ਕਰਦੇ ਸੀ, ਫਰਿੱਜ ਦਾ ਪਾਣੀ ਪੀਣਾ ਸ਼ੁਰੂ ਕਰਤਾ, ਕਿਉਂਕਿ ਫਰਿੱਜ ਦਾ ਜਿਹੜਾ ਉਹ ਪਾਣੀ ਨੂੰ ਸਾਡੀ ਲੋੜ ਤੋਂ ਜ਼ਿਆਦਾ ਠੰਡਾ ਕਰ ਦਿੰਦਾ ਵਾ। ਜਦੋਂ ਅਸੀਂ ਸਾਡੀ ਬੋਡੀ ਦੇ ਵਿੱਚ ਪਾਣੀ ਜਾਂਦਾ ਵਾ, ਠੰਡਾ ਪਾਣੀ ਜਾਂਦਾ, ਤਾਂ ਉਹ ਸਾਡੀ ਬੋਡੀ ਨੂੰ ਖਰਾਬ ਕਰਦਾ ਵਾ। ਤੇ ਜਿਹੜਾ ਘੜਾ ਵਾ ਉਹ ਕਦੇ ਵੀ ਪਾਣੀ ਨੂੰ ਜ਼ਿਆਦਾ ਠੰਡਾ ਨਹੀਂ ਕਰੇਗਾ, ਉਹ ਉਨਾ ਕੁ ਟੈਂਪਰੇਚਰ ਰੱਖਦਾ ਵਾ ਜਿੰਨਾ ਤੁਹਾਡੀ ਬੋਡੀ ਨੂੰ ਲੋੜ ਹੁੰਦੀ ਆ। ਕਿਉਂਕਿ ਆਪਣਾ ਸਰੀਰ ਆ ਜਿਹੜਾ, ਇਹ ਵੀ ਇੱਕ ਮਿੱਟੀ ਆ, ਸਾਡਾ ਸਰੀਰ ਵੀ ਇੱਕ ਮਿੱਟੀ ਆ, ਤੇ ਜਿਹੜਾ ਘੜਾ ਉਹ ਵੀ ਇੱਕ ਮਿੱਟੀ ਦਾ ਬਣਿਆ ਹੋਇਆ ਵਾ। ਸੋ ਉਹਨੂੰ ਪਤਾ ਵਾ ਸਾਡੀ ਬੋਡੀ ਦਾ ਟੈਂਪਰੇਚਰ ਕੀ ਰਹਿਣਾ ਵਾ, ਤੇ ਉਹਨੇ ਸਿਆਲ ਦੇ ਵਿੱਚ ਘੜੇ ਨੇ ਵੀ ਦੇਖੋ ਪਾਣੀ ਤੁਹਾਡਾ ਉੱਦਾਂ ਦਾ ਹੀ ਰੱਖਣਾ ਤੇ ਗਰਮੀਆਂ ਦੇ ਵਿੱਚ ਵੀ ਉੱਦਾਂ ਦਾ ਰੱਖਣਾ ਵਾ।
ਤੇ ਜਿਹੜੇ ਪਾਣੀ ਨੂੰ ਛੱਡ ਕੇ ਆਪਾਂ ਕੋਲਡ ਡਰਿੰਕ ਦੇ ਉੱਤੇ ਹੋ ਗਏ, ਅੱਡ ਅੱਡ ਤਰ੍ਹਾਂ ਦੀਆਂ ਕੋਲਡ ਡਰਿੰਕ ਆ ਗਈਆਂ। ਕੰਪਨੀਆਂ ਕੀ ਕਰਦੇ ਪਈਆਂ ਨੇ, ਉਹ ਪੈਸੇ ਕਮਾ ਰਹੀਆਂ ਨੇ ਤੁਹਾਡੇ ਤੋਂ ਵੀ ਅਸੀਂ ਆਹ ਚੀਜ਼ ਵੇਚਦੀ ਤੁਹਾਨੂੰ। ਉਹਦੇ 'ਚ ਕੀ ਆ, ਉਹ ਸਵਾਦ ਪਾ ਦਿੰਦੇ ਆ, ਕੋਈ ਮਿੱਠਾ ਪਾ ਤਾ ਕਿਸੇ ਨੇ, ਕੋਈ ਅਲੱਗ ਤਰ੍ਹਾਂ ਦਾ ਆਰਟੀਫਿਸ਼ੀਅਲ ਕਲਰ ਪਾ ਤਾ ਚੀਜ਼, ਸਾਨੂੰ ਲੱਗਦਾ ਯਾਰ ਬੜੀ ਸੋਹਣੀ ਚੀਜ਼ ਆ, ਬੜੀ ਐਨਰਜੀ ਆ ਗਈ, ਐਂ ਆ ਗਿਆ, ਫਲਾਣਾ ਆ ਗਿਆ, ਢਿਮਕਾਣਾ ਆ ਗਿਆ। ਕੁਛ ਨਹੀਂ ਹੈਗਾ, ਸਾਰਾ ਸਾਡੇ ਦਿਮਾਗ ਦੀ ਸੋਚਣੀ ਆ, ਹੋਰ ਕੁਛ ਵੀ ਨਹੀਂ ਹੈਗਾ। ਤੁਸੀਂ ਉਹ ਚੀਜ਼ਾਂ ਖਾਣੀਆਂ ਪੀਣੀਆਂ ਬੰਦ ਕਰ ਦਿਓ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਦੇਖੋ ਯਾਰ ਕੋਲਡ ਡਰਿੰਕ ਬਹੁਤ ਹੀ ਘੱਟ ਪੀਂਦਾ, ਬਹੁਤ ਹੀ ਘੱਟ ਹੋਇਆ 6-7 ਮਹੀਨੇ 'ਚ ਇੱਕ ਅੱਧੀ ਕੱਪ ਪੀ ਲਿਆ, ਛੋਟਾ ਜਿਹਾ ਕੱਪ ਹੀ ਮੰਨ ਕੇ ਚਲੋ, ਗਲਾਸ ਹੁੰਦਾ ਛੋਟਾ ਜਿਹਾ, ਉਹ ਵੀ ਅੱਧਾ ਕੁ ਪੀਂਦਾ ਵਾ, ਹੈ ਨਾ। 6-7 ਮਹੀਨੇ 'ਚ ਜੇ ਪੀ ਲਿਆ ਪੀ ਲਿਆ, ਨਹੀਂ ਤਾਂ ਮੈਂ ਪੀਂਦਾ ਹੀ ਨਹੀਂ ਹੈਗਾ ਕੋਲਡ ਡਰਿੰਕ, ਠੀਕ ਆ। ਉਸ ਤੋਂ ਬਾਅਦ ਜਿਹੜੇ ਨਵੇਂ ਆ ਗਏ, ਐਨਰਜੀ ਡਰਿੰਕ ਆ ਗਿਆ, ਕੋਈ ਹੋਰ ਆ ਗਿਆ, ਰੈੱਡ ਬੁੱਲ ਆ ਗਈ, ਫਲਾਣਾ ਢਿਮਕਾਣਾ ਆ ਗਿਆ, ਉਹ ਤਾਂ ਮੈਂ ਜਮੀ ਨਹੀਂ ਪੀਂਦਾ ਹੈਗਾ ਜੀ, ਠੀਕ ਆ। ਤੇ ਮੈਂ ਸਿਰਫ ਪੀਂਦਾ ਸਿੰਪਲ ਪਾਣੀ ਪੀਂਦਾ, ਜਾਂ ਫਿਰ ਨਿੰਬੂ ਪਾਣੀ ਪੀਂਦਾ, ਜਾਂ ਫਿਰ ਨਾਰੀਅਲ ਪਾਣੀ ਪੀਂਦਾ ਵਾਂ। ਤੁਸੀਂ ਨਾਰੀਅਲ ਪਾਣੀ ਪੀਓ, ਨਾਰੀਅਲ ਪਾਣੀ ਨੇ ਤੁਹਾਡੀ ਗਰੋਥ ਵੀ ਕਰਨੀ ਆ, ਤੁਹਾਡਾ ਦਿਮਾਗ ਵੀ ਤੇਜ਼ ਕਰਨਾ ਵਾ, ਤੁਹਾਡੇ ਬੋਡੀ ਦੇ ਵਿੱਚ ਜਿੰਨੀਆਂ ਗੰਦ ਮੰਦ ਜੰਮਿਆ ਜਾਂ ਬਿਮਾਰੀਆਂ ਨੇ ਉਹਦੇ ਨਾਲ ਲੜਨਾ ਵੀ ਆ, ਕਿਉਂਕਿ ਜਿਹੜਾ ਨਾਰੀਅਲ ਦਾ ਪਾਣੀ ਆ ਉਹ ਇੱਕ ਕੁਦਰਤ ਵੱਲੋਂ ਤਿਆਰ ਕੀਤਾ ਗਿਆ ਵਾ। ਤੁਸੀਂ ਦੇਖੋ ਕੁਦਰਤ ਨੇ ਕਿੰਨੇ ਸੋਹਣੇ ਢਾਂਚੇ ਨਾਲ ਤਿਆਰ ਕੀਤਾ ਵਾ, ਹਨਾ। ਪਹਿਲਾਂ ਨਾਰੀਅਲ ਤਿਆਰ ਹੁੰਦਾ, ਉਹਦੇ ਵਿੱਚ ਫਿਰ ਪਾਣੀ ਆਟੋਮੈਟਿਕ ਹੀ ਬਣਦਾ ਵਾ, ਕੁਦਰਤ ਵੱਲੋਂ ਹੀ ਬਣਾਇਆ ਗਿਆ ਵਾ। ਸੋ ਉਹ ਚੀਜ਼ ਨੂੰ ਪੀਓ ਤੁਸੀਂ, ਗੰਨੇ ਦਾ ਰਸ ਪੀਓ, ਗੰਨੇ ਦੇ ਰਸ ਦੇ ਬਹੁਤ ਜ਼ਿਆਦਾ ਫਾਇਦਾ। ਤੁਸੀਂ ਗੰਨੇ ਦਾ ਰਸ ਨਹੀਂ ਪੀਂਦੇ ਹੈਗੇ, ਕੋਲਡ ਡਰਿੰਕ ਵੱਲ ਭੱਜ ਜਾਂਦੇ ਹੋ। ਜਦੋਂ ਗਰਮੀ ਦੇ ਵਿੱਚ ਕੀ ਹੁੰਦਾ, ਗੰਨੇ ਦਾ ਰਸ ਤੁਸੀਂ ਪੀਂਦੇ ਨਹੀਂ, ਕੋਲਡ ਡਰਿੰਕ ਵੱਲ ਭੱਜਣ ਜਾਂਦੇ ਹੋ ਤੁਸੀਂ। ਤੁਸੀਂ ਗੰਨੇ ਦਾ ਰਸ ਪੀਓ ਨਾ, ਨਾਰੀਅਲ ਦਾ ਪਾਣੀ ਪੀਓ ਨਾ, ਤੁਸੀਂ ਇਹ ਚੀਜ਼ਾਂ ਪੀ ਕਿਉਂ ਨਹੀਂ ਪੀਂਦੇ? ਨਿੰਬੂ ਪਾਣੀ ਪੀਓ, ਸਭ ਤੋਂ ਵਧੀਆ। ਨਿੰਬੂ ਦੇ ਵਿੱਚ ਦੇਖੋ ਕੁਦਰਤ ਨੇ ਕਿੰਨੇ, ਕਿਉਂ ਕੁਦਰਤ ਨੇ ਨਿੰਬੂ ਜਿਹੜਾ ਨਿੰਬੂ ਬਣਾਇਆ ਵਾ ਉਹਨੇ ਕੋਈ ਸੋਚ ਸਮਝ ਕੇ ਬਣਾਇਆ ਵਾ, ਨਾਰੀਅਲ ਜਿਹੜਾ ਉਹਨੇ ਵੀ ਕੋਈ ਸੋਚ ਸਮਝ ਕੇ ਬਣਾਇਆ, ਗੰਨਾ ਉਹ ਵੀ ਉਹਨੇ ਕੋਈ ਸੋਚ ਸਮਝ ਕੇ ਬਣਾਇਆ। ਕੁਦਰਤ ਨੂੰ ਪਤਾ ਵਾ ਜਿਹੜੇ ਧਰਤੀ ਦੇ ਉੱਤੇ ਪ੍ਰਾਣੀ ਨੇ, ਜਿਹੜੇ ਮਨੁੱਖ ਨੇ, ਉਹ ਮੇਰੇ ਬੱਚੇ ਨੇ, ਮੈਂ ਉਹਨਾਂ ਨੂੰ ਕਿਵੇਂ ਤੰਦਰੁਸਤ ਰੱਖਣਾ, ਮੈਂ ਉਹਨਾਂ ਨੂੰ ਕਿਵੇਂ ਫਿੱਟ ਰੱਖਣਾ ਵਾ। ਕੁਦਰਤ ਨੂੰ ਇਹ ਚੀਜ਼ ਦੇ ਬਾਰੇ ਪਤਾ ਵਾ। ਉਹਨੇ ਇਸੇ ਚੀਜ਼ ਕਰਕੇ ਤਾਂ ਉਹਨੇ ਦੇਖੋ ਇਹ ਚੀਜ਼ ਬਣਾਇਆ, ਨਿੰਬੂ ਬਣਾਇਆ, ਨਾਰੀਅਲ ਬਣਾਇਆ, ਗੰਨੇ ਦਾ ਰਸ ਬਣਾਇਆ, ਕਿੰਨਾ ਕੁਛ ਕੁਦਰਤ ਨੇ ਬਣਾਇਆ ਵਾ। ਅਸੀਂ ਉਹ ਚੀਜ਼ ਪੀਂਦੇ ਨਹੀਂ ਹੈਗੇ, ਅਸੀਂ ਕੁਦਰਤ ਦੇ ਖਿਲਾਫ ਚੱਲਦੇ ਹਾਂ, ਅਸੀਂ ਕੁਦਰਤ ਤੋਂ ਉਲਟ ਚੱਲਦੇ ਹਾਂ। ਅਸੀਂ ਇਹ ਸਾਰੀ ਚੀਜ਼ਾਂ ਨੂੰ ਅਵੋਇਡ ਕਰਕੇ ਅਸੀਂ ਜੂਸ ਹੋ ਗਏ, ਕੋਲਡ ਡਰਿੰਕ ਹੋ ਗਏ, ਡੱਬੇ ਵਾਲੇ ਜੂਸ ਹੋ ਗਏ, ਗੰਦ ਮੰਦ ਖਾਈ ਜਾਂਦੇ ਹਾਂ। ਜਿੰਨੇ ਕੁਦਰਤ ਵੱਲੋਂ ਫਰੂਟ ਬਣਾਏ ਗਏ ਨੇ, ਅੰਬ ਹੋ ਗਿਆ, ਕੇਲਾ ਹੋ ਗਿਆ, ਸੇਬ ਹੋ ਗਿਆ, ਸੰਤਰਾ ਹੋ ਗਿਆ, ਆੜੂ ਹੋ ਗਿਆ, ਕਿੰਨੇ ਤਰ੍ਹਾਂ ਦੇ ਫਰੂਟ ਨੇ ਯਾਰ, ਮੈਂ ਕਿੰਨੇ ਕੁ ਦੇ ਨਾਂ ਲੈ ਲਾਂ, ਬਹੁਤ ਸਾਰੇ ਫਰੂਟ ਨੇ। ਉਹ ਕੁਦਰਤ ਨੇ ਸਾਡੇ ਵਾਸਤੇ ਬਣਾਏ ਨੇ, ਉਹ ਹੋਰ ਵਾਸਤੇ ਥੋੜ੍ਹੀ ਬਣਾਏ ਨੇ। ਕੁਦਰਤ ਨੂੰ ਪਤਾ ਵਾ ਜੇ ਮੈਂ ਇਹ ਫਰੂਟ ਦਊਂਗੀ, ਇਹਦੇ ਨਾਲ ਹੀ ਜਿਹੜੇ ਮੇਰੇ ਧਰਤੀ ਦੇ ਉੱਤੇ ਪ੍ਰਾਣੀ ਨੇ, ਮਨੁੱਖ ਨੇ, ਜੀਵ ਜੰਤੂ ਨੇ, ਇਹਦੇ ਨਾਲ ਹੀ ਜਿੰਦੇ ਰਹਿਣਗੇ ਤੇ ਇਹਨਾਂ ਨਾਲ ਹੀ ਉਹਨਾਂ ਨੂੰ ਜਿੰਨੀਆਂ ਬਿਮਾਰੀਆਂ ਕੋਈ ਲੱਗਣਗੀਆਂ ਤਾਂ ਇਹਨਾਂ ਨੇ ਹੀ ਠੀਕ ਕਰਨੀਆਂ ਨੇ। ਹੁਣ ਦੇਖੋ ਜਿੰਨੇ ਫਰੂਟ ਲੱਗੇ ਨੇ, ਪੰਛੀ ਆ ਸਾਰੇ ਉਹੀ ਖਾਂਦੇ ਆ, ਜਿਵੇਂ ਜੀਵ ਜੰਤੂ ਲਾ ਲਓ, ਹਨਾ, ਡੰਗਰ ਲਾ ਲਓ, ਉਹ ਵੀ ਦੇਖੋ ਕੁਦਰਤ ਵੱਲੋਂ ਦਿੱਤੇ ਹੋਏ ਆ। ਜਿਹੜੇ ਫਰੂਟ ਆ ਉਹ ਇਨਸਾਨ ਵੀ ਖਾਂਦਾ ਵਾ। ਸੋ ਇਸ ਕਰਕੇ ਕਦੇ ਤੁਸੀਂ ਦੇਖੇ ਆ ਜਿਹੜੇ ਡੰਗਰ ਨੇ ਜਾਂ ਕੋਈ ਹੋਰ ਆ, ਉਹ ਕਦੇ ਦੇਖਿਓ ਡੰਗਰ ਕੋਲਡ ਡਰਿੰਕ ਪੀਂਦੇ? ਤੁਸੀਂ ਡੰਗਰ ਦੇ ਕੇ ਕੋਲਡ ਡਰਿੰਕ ਕਰ ਦਿਓ, ਪੀ ਲੂਗਾ? ਕਦੇ ਨਹੀਂ ਪੀਂਦਾ ਹੈਗਾ। ਡੰਗਰ ਨੂੰ ਕੋਈ ਹੋਰ ਚੀਜ਼ ਦੇ ਦਿਓ, ਗੰਦ ਮੰਦ ਦੇ ਦਿਓ, ਪੀ ਲੂਗਾ? ਨਹੀਂ ਪੀਂਦਾ। ਡੰਗਰ ਪਾਣੀ ਪੀਂਦਾ ਵਾ। ਡੰਗਰ ਨੂੰ ਜਿੰਨਾ ਮਰਜ਼ੀ ਪਾਣੀ ਪਿਆ ਦਿਓ, ਉਹਨੇ ਪਾਣੀ ਪੀ ਜਾਣਾ। ਤੁਸੀਂ ਟੱਬ ਭਰ ਕੇ ਕੋਲਡ ਡਰਿੰਕ ਦਾ ਡੰਗਰ ਦੇ ਕੇ ਰੱਖ ਲਓ, ਪੀ ਲੂਗਾ? ਕਦੇ ਨਹੀਂ ਪੀਊਗਾ। ਉਹਨੂੰ ਪਤਾ ਵੀ ਯਾਰ ਇਹ ਤਾਂ ਮੇਰੀ ਸਿਹਤ ਦੇ ਲਈ ਹਾਨੀਕਾਰਕ ਆ, ਇਹਦਾ ਫਾਇਦਾ ਨਹੀਂ ਹੈਗਾ, ਮੈਂ ਕਿਉਂ ਪੀਵਾਂ? ਜੇ ਮੈਨੂੰ ਕੋਲਡ ਡਰਿੰਕ ਨੂੰ ਪੀ ਲਿਆ, ਮੇਰੀ ਸਿਹਤ ਖਰਾਬ ਹੋ ਜਾਣੀ ਆ। ਤੁਹਾਡੇ ਨਾਲੋਂ ਸਿਆਣਾ ਤਾਂ ਤੁਹਾਡਾ ਡੰਗਰ ਹੀ ਆ, ਤੁਸੀਂ ਸਿਆਣੇ ਨਹੀਂ ਹੈਗੇ, ਤੁਹਾਡਾ ਡੰਗਰ ਜ਼ਿਆਦਾ ਸਿਆਣਾ ਵਾ। ਉਹਨੂੰ ਪਤਾ ਵਾ ਇਹ ਮੇਰੇ ਲਈ ਫਾਇਦੇਮੰਦ ਆ ਕਿ ਇਹ ਨੁਕਸਾਨਦਾਰ ਆ। ਚਿੜੀਆਂ ਦੇਖ ਲਓ, ਚਿੜੀਆਂ ਕਦੇ ਇੱਦਾਂ ਖਾਂਦੀਆਂ ਪੀਂਦੀਆਂ ਨੇ ਜਿਵੇਂ ਤੁਸੀਂ ਖਾਂਦੇ ਹੋ? ਚਿੜੀਆਂ ਵੀ ਕਦੇ ਨਹੀਂ ਖਾਂਦੀਆਂ ਹੈਗੀਆਂ। ਸੋ ਇਸ ਕਰਕੇ ਆਪਣੇ ਦਿਮਾਗ ਤੋਂ ਕੰਮ ਲਵੋ, ਦਿਮਾਗ ਤੋਂ ਕੰਮ ਲਵੋ। ਜੋ ਕੁਦਰਤ ਨੇ ਬਣਾਇਆ ਵਾ ਉਹ ਚੀਜ਼ ਨੂੰ ਤੁਸੀਂ ਖਾਓ, ਉਹ ਚੀਜ਼ ਦੇ ਵਿੱਚ ਰਹੋ। ਕੁਦਰਤ ਨੇ ਜੋ ਤੁਹਾਨੂੰ ਦਿੱਤਾ ਰਹਿਣ ਵਾਸਤੇ, ਉਹਦੇ ਵਿੱਚ ਰਹਿਣ ਦੀ ਕੋਸ਼ਿਸ਼ ਕਰੋ। ਜੋ ਕੁਦਰਤ ਨੇ ਤੁਹਾਨੂੰ ਖਾਣ ਨੂੰ ਦਿੱਤਾ, ਉਹ ਖਾਣ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਸਿਹਤਮੰਦ ਰਹਿਣਾ ਚਾਹੁੰਦੇ ਹੋ, ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ, ਮੋਟਾਪੇ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਤਾਂ ਕੁਦਰਤ ਨੂੰ ਮੰਨ ਕੇ ਕੁਦਰਤ ਦੇ ਹਿਸਾਬ ਨਾਲ ਚੱਲੋ, ਆਪਣੇ ਹਿਸਾਬ ਨਾਲ ਚੱਲਣਾ ਬੰਦ ਕਰ ਦਿਓ। ਜੋ ਕੁਦਰਤ ਤੁਹਾਨੂੰ ਖਾਣ ਨੂੰ ਦਿੰਦੀ ਆ, ਹਰੀਆਂ ਸਬਜ਼ੀਆਂ ਹੋ ਗਈਆਂ, ਫਲ ਫਰੂਟ ਹੋ ਗਏ, ਰਸ ਹੋ ਗਏ, ਜੂਸ ਹੋ ਗਿਆ, ਜੋ ਕੁਦਰਤ ਤੁਹਾਨੂੰ ਦਿੰਦੀ ਆ ਤੁਸੀਂ ਉਹ ਚੀਜ਼ਾਂ ਪੀਓ, ਉਹ ਚੀਜ਼ਾਂ ਖਾਓ। ਆਹ ਗੰਦ ਮੁੰਦ ਨਾ ਖਾਓ। ਤੁਸੀਂ ਜਲੇਬੀਆਂ ਖਾ ਲਈਆਂ, ਪਕੌੜੇ ਖਾ ਲਏ, ਉਹ ਖਾ ਲਿਆ, ਜੋ ਖਾ ਲਿਆ, ਲਟਰਮ ਪਟਰਮ ਖਾਈ ਜਾਂਦੇ ਹੋ ਤੁਸੀਂ। ਜੇ ਆਪਾਂ ਕਹਿੰਦੇ ਨਾ ਵੇਸਣ ਬਣਾਇਆ ਵਾ ਪਕੌੜਿਆਂ ਵਾਸਤੇ, ਯਾਰ ਕੁਦਰਤ ਨੇ ਪਕੌੜਿਆਂ ਵਾਸਤੇ ਥੋੜ੍ਹੀ ਵੇਸਣ ਬਣਾਇਆ ਵਾ। ਵੇਸਣ ਦਾ ਤਾਂ ਕਿੰਨਾ ਕੁਛ ਬਣਦਾ, ਵੇਸਣ ਦਾ ਵੇਸਣ ਚੇਲਾ ਵੀ ਬਣ ਜਾਂਦਾ, ਵੇਸਣ ਦੀ ਰੋਟੀ ਵੀ ਬਣ ਜਾਂਦੀ ਆ, ਵੇਸਣ ਦਾ ਤਾਂ ਬੜਾ ਕੁਛ ਬਣਦਾ। ਉਹ ਤਾਂ ਅਸੀਂ ਦਿਮਾਗ ਲਾਇਆ ਬਈ ਯਾਰ ਜੇ ਵੇਸਣ ਦੇ ਵਿੱਚ ਪਕੌੜਾ ਬਣਾ ਪਾ ਕੇ ਆਹ ਕਰ ਦਈਏ ਲਟਰਮ ਪਟਰਮ ਤਾਂ ਪਕੌੜੇ ਬਣ ਜਾਣਗੇ, ਜੋ ਮਰਜ਼ੀ। ਐਂ ਤਾਂ ਤੁਸੀਂ ਲੀਰਾਂ ਖਾ ਲਓ, ਲੀਰਾਂ ਦੇਖੀਆਂ ਨੇ? ਲੀਰਾਂ ਇਕੱਠੀਆਂ ਕਰ ਲਓ ਇੰਨੀਆਂ ਸਾਰੀਆਂ ਲੀਰਾਂ ਨੂੰ, ਐਂ ਕਰੋ ਪਾਣੀ ਦੇ ਵਿੱਚ ਪਾ ਕੇ ਅਤੇ ਉਹਦੇ ਵਿੱਚ ਮਸਾਲੇ ਪਾ ਦਿਓ, ਲੂਣ ਪਾ ਦਿਓ, ਮਿਰਚ ਪਾ ਦਿਓ, ਲਟਰਮ ਪਟਰਮ ਪਾ ਦਿਓ ਅਤੇ ਉਹਨੂੰ ਤੜਕਾ ਲਾ ਦਿਓ ਗੰਢੇ ਗੁੰਡੇ ਪਾ ਕੇ, ਲੀਰਾਂ ਵੀ ਬਹੁਤ ਸਵਾਦ ਲੱਗਣਗੀਆਂ, ਲੀਰਾਂ ਖਾ ਕੇ ਦੇਖ ਲਓ। ਸੋ ਇਸ ਕਰਕੇ ਜਿਹੜੀ ਚੀਜ਼ਾਂ ਕੁਦਰਤ ਨੇ ਬਣਾਈਆਂ ਨੇ, ਕੁਦਰਤ ਦੇ ਵੱਲੋਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਤੁਸੀਂ ਵਰਤੋ, ਕੁਦਰਤ ਵੱਲੋਂ ਬਣਾਈਆਂ ਗਈਆਂ ਚੀਜ਼ਾਂ ਨੂੰ ਤੁਸੀਂ ਖਾਓ। ਜੇ ਤੁਸੀਂ ਹਮੇਸ਼ਾ ਤੰਦਰੁਸਤ ਰਹਿਣਾ ਚਾਹੁੰਦੇ ਹੋ, ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ, ਫਿੱਟ ਰਹਿਣਾ ਚਾਹੁੰਦੇ ਹੋ, ਮੋਟਾਪੇ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਕਿਉਂਕਿ ਯਾਰ ਇਹ ਮੇਰੀ ਜ਼ਿੰਦਗੀ ਦਾ, ਮੇਰੀ ਲਾਈਫ ਦਾ ਇਹ ਐਕਸਪੀਰੀਅੰਸ ਆ। ਮੈਂ ਹਮੇਸ਼ਾ ਕੁਦਰਤ ਦੇ ਹਿਸਾਬ ਨਾਲ ਚੱਲਦਾ ਵਾਂ। ਜੇ ਮੰਨ ਕੇ ਚੱਲੋ ਹੁਣ ਇਹ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ, ਤੁਸੀਂ ਸਾਰੇ ਲੋਕ ਕੀ ਕਰਦੇ, ਏਸੀ ਦੇ ਵਿੱਚ ਪੈ ਜਾਂਦੇ ਹੋ। ਮੈਂ ਕਹਿੰਦਾ ਯਾਰ ਮੈਨੂੰ ਏਸੀ ਦੀ ਲੋੜ ਨਹੀਂ, ਜਿੰਨੀ ਮਰਜ਼ੀ ਗਰਮੀ ਹੋਵੇ ਮੈਂ ਤਾਂ ਐਂ ਹੀ ਪਿਆ ਰਹੂੰਗਾ। ਕਮਰੇ ਦੇ ਵਿੱਚ ਪਾ ਦਿਓ, ਜਿੰਨਾ ਮਰਜ਼ੀ ਪਸੀਨਾ ਆਈ ਜਾਵੇ ਕੋਈ ਦਿੱਕਤ ਨਹੀਂ, ਵਧੀਆ ਨਿਕਲਦਾ ਸਾਡੇ ਸਰੀਰ ਦੇ ਵਿੱਚੋਂ ਗੰਦ ਮੰਦ ਨਿਕਲ ਰਿਹਾ ਪਸੀਨੇ ਰਾਹੀਂ, ਠੀਕ ਹੈ ਨਾ। ਜੇ ਠੰਡ ਹੁੰਦੀ ਆ, ਲੋਕ ਕੀ ਕਰਨਗੇ ਠੰਡ ਦੇ ਵਿੱਚ ਉਹ ਲਾ ਲੈਣਗੇ, ਹੀਟਰ ਲਾ ਲੈਣਗੇ, ਕਮਰੇ ਨੂੰ ਗਰਮ ਕਰ ਲੈਣਗੇ ਆਪਣੇ ਨੂੰ। ਕਿਉਂ ਯਾਰ? ਰਜਾਈ ਆ ਤੁਹਾਡੇ ਕੋਲ, ਰਜਾਈ ਲੈ ਕੇ ਪੈ ਜਾਓ ਆਰਾਮ ਨਾਲ ਟੈਂਪਰੇਚਰ ਦੇ ਵਿੱਚ, ਉਹਦੇ 'ਚ ਵੀ ਤਾਂ ਠੀਕ ਹੀ ਹੋ ਜਾਂਦਾ, ਹੀਟਰ ਲਾਉਣ ਦੀ ਕੀ ਲੋੜ ਆ।
ਜਿਹੜਾ ਮੌਸਮ ਆ, ਜਿਹੜਾ ਬਦਲਦਾ ਨਾ ਮੌਸਮ, ਕਦੇ ਗਰਮੀ ਆ ਗਈ, ਕਦੇ ਸਰਦੀ ਆ ਗਈ, ਕਦੇ ਮੀਂਹ ਵਾਲਾ ਮੌਸਮ ਆ ਗਿਆ, ਉਹ ਵੀ ਕੁਦਰਤ ਸੋਚ ਸਮਝ ਕੇ ਕਰਦੀ ਆ। ਇਹ ਨਹੀਂ ਹੈਗਾ ਵੀ ਉਹਨੇ ਇੱਕੋ ਵਾਰ ਗਰਮੀ ਆ। ਕਈ ਦੇਸ਼ਾਂ ਦੇ ਵਿੱਚ ਜਾ ਕੇ ਦੇਖ ਲਓ, ਉੱਥੇ ਰਹਿੰਦੀ ਬਰਫ਼ ਹੀ ਬਰਫ਼ ਆ, ਉੱਥੇ ਕੁਝ ਹੋਰ ਹੁੰਦਾ ਹੀ ਨਹੀਂ ਹੈਗਾ, ਲੋਕ ਬੜੇ ਤੰਗ ਨੇ ਉੱਥੇ। ਤੇ ਸਾਡੇ ਹਿੰਦੁਸਤਾਨ ਦੇ ਵਿੱਚ ਤਾਂ ਮੌਸਮ ਹੀ ਬਹੁਤ ਵਧੀਆ ਵਾ। ਸੋ ਇਸ ਕਰਕੇ ਕੁਦਰਤ ਨੂੰ ਪਿਆਰ ਕਰਿਆ ਕਰੋ। ਜਿੰਨਾ ਤੁਸੀਂ ਕੁਦਰਤ ਨੂੰ ਪਿਆਰ ਕਰੋਗੇ, ਜਿੰਨਾ ਤੁਸੀਂ ਕੁਦਰਤ ਨੂੰ ਪੂਜੋਗੇ, ਤੁਸੀਂ ਉਨੇ ਹੀ ਮਹਾਨ ਬਣੋਗੇ, ਉਨੇ ਹੀ ਤੰਦਰੁਸਤ ਰਹੋਗੇ, ਉਨੇ ਹੀ ਤੁਸੀਂ ਫਿੱਟ ਰਹੋਗੇ, ਉਨੇ ਹੀ ਤੁਸੀਂ ਮੋਟਾਪੇ ਤੋਂ ਛੁਟਕਾਰਾ ਪਾਓਗੇ, ਉਨੇ ਹੀ ਤੁਸੀਂ ਬਿਮਾਰੀਆਂ ਤੋਂ ਬਚੇ ਰਹੋਗੇ, ਉਨੇ ਹੀ ਤੁਹਾਡੇ ਪੈਸੇ ਬਚੇ ਰਹਿਣਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਸੋ ਜਿੰਨਾ ਕੁ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਤੁਸੀਂ ਸਮਝ ਗਏ ਹੋਵੋਗੇ। ਅਗਰ ਤੁਸੀਂ ਸਮਝ ਲਓਗੇ ਤਾਂ ਤੁਸੀਂ ਕੁਦਰਤ ਨੂੰ ਪਿਆਰ ਕਰਨਾ ਸ਼ੁਰੂ ਕਰ ਦੋਗੇ, ਤਾਂ ਤੁਹਾਡੀ ਜ਼ਿੰਦਗੀ ਬਣ ਜਾਏਗੀ, ਜ਼ਿੰਦਗੀ ਸੁਧਰ ਜੂਗੀ, ਤਾਂ ਤੁਸੀਂ ਲੰਬੀ ਉਮਰ ਦੁਨੀਆ ਦੇ ਉੱਤੇ ਭੋਗ ਕੇ ਜਾਓਗੇ ਜੀ ਤੁਸੀਂ, ਜੇ ਤੁਸੀਂ ਕੁਦਰਤ ਦੇ ਨਾਲ ਰਲ ਕੇ ਰਹੋਗੇ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਪਲੀਜ਼ ਲਾਸਟ ਦੇ ਵਿੱਚ ਮੇਰੀ ਇੱਕ ਬੇਨਤੀ ਹੈ ਕਿ ਪਲੀਜ਼ ਥੱਲੇ ਕਮੈਂਟ ਜ਼ਰੂਰ ਕਰਕੇ ਜਾਇਓ, ਤੁਹਾਨੂੰ ਮੇਰੀ ਇਹ ਵੀਡੀਓ ਕਿਵੇਂ ਦੀ ਲੱਗੀ ਹੈ, ਵੀ ਜੋ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਕੁਦਰਤ ਦੇ ਨਾਲ ਰਲ ਕੇ ਰਹੋ, ਬਿਲਕੁਲ ਸਹੀ ਕਹਿ ਰਿਹਾ ਜਾਂ ਬਿਲਕੁਲ ਗਲਤ ਕਹਿ ਰਿਹਾ, ਜਾਂ ਮੈਂ ਹੋ ਸਕਦਾ ਕੀ ਪਤਾ ਮੈਂ ਗਲਤ ਵੀ ਹੋਵਾਂ, ਹਨਾ। ਤਾਂ ਪਲੀਜ਼ ਮੈਨੂੰ ਆਪਣੀ ਰਾਏ ਜ਼ਰੂਰ ਦੇ ਕੇ ਜਾਇਓ ਜੀ। ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਯਾਰਾਂ ਦੋਸਤਾਂ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ, ਆਪਣੇ ਬੱਚਿਆਂ ਦੇ ਕੋਲ, ਜਿੰਨੋਂ ਵੀ ਵੱਧ ਤੋਂ ਵੱਧ ਜਿੰਨੀ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ, ਤਾਂ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹਦੇ ਵਿੱਚ ਤੁਹਾਡਾ ਸਾਰਿਆਂ ਦਾ ਹੀ ਭਲਾ ਵਾ ਤੇ ਮੇਰਾ ਵੀ ਇਹਦੇ ਵਿੱਚ ਹੀ ਭਲਾ ਵਾ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।